ਸਾਡੀ ਇੱਕ ਸ਼ਿਕਾਇਤ ਜੀ ਚੱਲਦੀ ਸੀ ਚੌਥੇ ਮਹੀਨੇ ਦੀ, ਉਹਦੇ 'ਚ ਸਾਡੇ ਰਿਪੋਰਟ ਕਰਨ ਵਾਸਤੇ ਪੈਸੇ ਮੰਗਦਾ ਸੀਗਾ।
ਇਨਕੁਆਰੀ ਦੀ
ਇਨਕੁਆਰੀ ਦੀ ਰਿਪੋਰਟ ਕਰਨ ਲਈ।
ਕਿੰਨੇ ਪੈਸੇ ਮੰਗਦੇ?
ਦੋ ਲੱਖ
ਮੰਗਦਾ ਦੋ- ਦੋ ਸੀ, ਇਹਦੇ ਪੰਜਾਹ ਦਿੱਤਾ, ਪੰਜਾਹ ਲੱਖ।
ਕੌਣ ਕੌਣ ਮੰਗਦਾ ਸੀ?
ਤਹਿਸੀਲਦਾਰ ਸਾਹਿਬ।
ਕੀ ਨਾਮ ਹੈ ਇਹਦਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ।
ਨਾਲ ਹੋਰ ਕਿੰਨੇ ਅਕਿਊਜ਼ ਨੇ? ਹੋਰ ਵੀ ਕੋਈ ਸੀ ਨਾਲ?
ਇਹ ਨਾਲ ਡਰਾਈਵਰ ਇੱਕ।
ਦੋ ਦੇ ਸਹਾਇਕ ਨੇ।
ਸਹਾਇਕ ਕਿੰਨੇ ਨੇ?
ਸਹਾਇਕ ਦੋ ਦੋ।
ਤੇ ਵਿਜੀਲੈਂਸ ਨੇ ਕੀਤੀ ਗ੍ਰਿਫਤਾਰੀ?
ਹਾਂਜੀ ਹਾਂਜੀ ਵਿਜੀਲੈਂਸ।
ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਕੋਈ ਪੈਸਾ ਦੇ ਚੁੱਕੇ ਹੋ?
ਠੀਕ ਹੈ, ਤੇ ਇਸ ਤੋਂ ਪਹਿਲਾਂ ਕਦੀ ਤੁਸੀਂ?
ਬੜੀ ਵਾਰੀ ਦਿੱਤੇ ਆ।
ਅੱਛਾ, ਤੇ ਹੁਣ ਕਿੱਦਾਂ ਫਿਰ ਅੱਜ ਕਿੱਦਾਂ ਟਰੈਪ ਕੀਤਾ?
ਅੱਜ ਫਿਰ ਅਸੀਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ।
ਸ਼ਿਕਾਇਤ ਕਰਤੀ ਜਾ ਕੇ।
ਅੱਛਾ ਜੀ।
ਉਹਨਾਂ ਨੇ ਜਾਲ ਵਿਛਾ ਕੇ ਤੇ ਪੈਸੇ ਦਿੱਤੇ ਤੇ ਫੜ ਲਿਆ।
ਟਰੈਪ ਲਾ ਕੇ ਰੰਗੀ ਹੱਥੀਂ।
ਇਹ ਟੀਮ ਕਿੱਥੋਂ ਆਈ ਜੀ?
ਗੁਰਦਾਸਪੁਰ।
ਕੁਛ ਨਹੀਂ, ਮਸਲਾ ਦੱਸਦੇ ਸਾਡੇ ਅਫਸਰ ਤੁਹਾਨੂੰ, ਸਾਡੇ ਅਫਸਰ ਦੱਸਦੇ ਤੁਹਾਨੂੰ ਮਸਲਾ।
ਨਹੀਂ, ਤਾਂ ਵੀ ਦੱਸੋ। ਗ੍ਰਿਫਤਾਰੀ ਕੀਤੀ ਹੈ ਤੁਸੀਂ?
ਹਾਂਜੀ, ਕੋਈ ਟਰੈਪ ਕੋਈ ਟਰੈਪ ਕੇਸ ਹੋਇਆ ਵਾ, ਉਹ ਸਾਡੇ ਅਫਸਰ ਡਿਟੇਲ ਦੱਸਣਗੇ ਸਾਡੇ, ਦੱਸਣਗੇ ਸਾਡੇ ਅਫਸਰ ਦੱਸਦੇ ਤੁਹਾਨੂੰ, ਸਾਡੇ ਅਫਸਰ।
ਕਿਹੜੀ ਗੱਲ ਤੋਂ? ਕਿਹੜਾ ਟਰੈਪ? ਤੁਸੀਂ ਦੱਸ ਦਿਓ।
ਬੈਠੋ।
ਚਲੋ।
ਤੁਸੀਂ ਬਹਿ ਜਾਓ।
ਤੂੰ ਬਹਿ ਇੱਥੇ, ਤੂੰ ਬਹਿ ਨਾਲ। ਤੇ ਆ ਇੱਕ ਜਣਾ ਆ ਜਾਓ, ਇੱਕ ਜਣਾ ਨਾਲ ਬਹਾ ਲਿਓ ਆਪਣੇ।
ਮੈਂ ਲਿਆਉਣ ਲੱਗਾ ਦੂਜੀ ਗੱਡੀ, ਲਿਆਉਣ ਲੱਗਾ ਪਿੰਦੇ ਭਾਈ ਇਹਨੂੰ।
ਹੈ ਆ ਲੈ।
ਸਰ, ਅਹ, ਕੀ ਮਸਲਾ ਕੀ ਹੈ?
ਨਹੀਂ ਜੀ, ਇਹ ਉਹ ਸਾਡੇ ਸੀਨੀਅਰ ਅਫਸਰ ਉਧਰ ਹੈਗੇ,
ਸਾਡੇ
ਕਿਹੜੇ ਸੀਨੀਅਰ ਅਫਸਰ?
ਉਹ ਬੈਠੇ ਨੇ ਉੱਥੇ ਸਾਡੇ ਡੀਐਸਪੀ ਸਾਹਿਬ ਨੇ।
ਨਹੀਂ, ਅਹ, ਮਸਲਾ ਹੋਇਆ ਕੀ ਹੈ?
ਨਹੀਂ, ਡੀਐਸਪੀ ਸਾਹਿਬ ਨੇ, ਉਹ ਦੇਖੋ, ਉਹ ਡੀਐਸਪੀ ਸਾਹਿਬ ਆ ਰਹੇ ਨੇ, ਉਹਨਾਂ ਉਹਨਾਂ ਨਾਲ ਉਹਨਾਂ ਨਾਲ ਗੱਲ ਕਰ ਲਓ।
ਇੱਕ ਮਿੰਟ।